Radio Punjab Today ਦੇ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਦੇ ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਸਵਰਨ ਸਿੰਘ ਦਾਨੇਵਾਲੀਆ। ਤੁਹਾਨੂੰ ਅੱਜ ਇੱਕ ਅਹਿਮ ਮਸਲੇ ਦੇ ਉੱਤੇ ਅਹ, ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਜੀ। ਤੁਹਾਨੂੰ ਯਾਦ ਹੋਏਗਾ ਕਿ ਬਹੁਤ ਸਮਾਂ ਪਹਿਲਾਂ ਅਹ, ਭਾਰਤ ਸਰਕਾਰ ਨੇ ਸੁਪਰੀਮ ਕੋਰਟ ਦੇ ਹੁਕਮਾਂ ਦੇ ਉੱਤੇ ਵੀਆਈਪੀ ਕਲਚਰ ਖਤਮ ਕਰਨ ਨੂੰ ਲੈ ਕੇ ਇੱਕ ਕਾਨੂੰਨ ਬਣਾਇਆ ਸੀ, ਜਾਂ ਇਹ ਕਹਿ ਲਓ ਕਿ ਜਦੋਂ ਸੁਪਰੀਮ ਕੋਰਟ ਨੇ ਇਹ ਚੀਜ਼ ਕਹਿ ਦਿੱਤਾ ਕਿ ਵੀਆਈਪੀ ਕਲਚਰ ਖਤਮ ਕਰੋ, ਅੰਗਰੇਜ਼ਾਂ ਸਮੇਂ ਦਾ ਕਾਨੂੰਨ ਹੈ, ਅੰਗਰੇਜ਼ਾਂ ਸਮੇਂ ਦੀ ਇਹ ਅਫਸਰਾਂ ਦੀ, ਲੀਡਰਾਂ ਦੀ ਅਯਾਸ਼ੀ ਕਹਿ ਲਓ ਜਾਂ ਵਿਖਾਵਾ ਕਹਿ ਲਓ, ਉਸ ਨੂੰ ਲਾਂਭੇ ਕਰੋ, ਤੇ ਲਾਲ ਬੱਤੀਆਂ ਹਟਾ ਦਿੱਤੀਆਂ ਗਈਆਂ ਸੀ। ਫਿਰ ਲਾਲ ਬੱਤੀਆਂ ਦਾ ਬਦਲ ਲੱਭਿਆ ਜੀ ਕਈਆਂ ਨੇ ਔਰੇਂਜ ਬੱਤੀਆਂ, ਜਦ ਕਿ ਔਰੇਂਜ ਬੱਤੀਆਂ ਅਕਸਰ ਤੁਸੀਂ ਦੇਖਿਆ ਹੋਣਾ ਕੂੜੇ ਕਰਕਟ ਵਾਲੇ ਟਰੱਕਾਂ ਤੇ ਜਾਂ ਫਿਰ ਐਮਰਜੈਂਸੀ ਵਹੀਕਲਸ ਤੇ ਹੁੰਦੀਆਂ ਸੀ। ਫਿਰ ਉਹ ਵੀ ਸੰਘ ਮੰਨਦਿਆਂ ਨੇ ਹਟਾ ਦਿੱਤੀਆਂ। ਕੁਝ ਦੇਰ ਤਾਂ ਇਹ ਕੰਮ ਚੱਲਿਆ, ਪਰ ਕਿਤੇ ਨਾ ਕਿਤੇ ਸੀਨੀਅਰ ਪੁਲਿਸ ਅਧਿਕਾਰੀ ਇਹ ਵਰਤਦੇ ਰਹੇ, ਉੱਥੇ ਵਰਤਦੇ ਰਹੇ ਜਿੱਥੇ ਉਹਨਾਂ ਦਾ ਕੰਮਕਾਜ ਦਾ ਖੇਤਰ ਸੀ, ਯਾਨੀ ਕਿ ਜੇ ਐਸਐਸਪੀ ਹੈ ਤਾਂ ਆਪਣੇ ਜ਼ਿਲ੍ਹੇ 'ਚ, ਡੀਐਸਪੀ ਹੈ ਤਾਂ ਆਪਣੀ ਸਬ ਡਿਵੀਜ਼ਨ 'ਚ, ਜਾਂ ਫਿਰ ਪੀਸੀਆਰ ਗੱਡੀਆਂ। ਹੁਣ ਤਾਂ ਤਮਾਸ਼ਾ ਹੀ ਬਣ ਗਿਆ, ਜਿਹਦਾ ਜੀ ਕਰਦਾ ਹੂਟਰ ਲਾ ਲੈਂਦਾ, ਜਿਹਦਾ ਜੀ ਕਰਦਾ ਵਿਚਾਲੇ ਜੇ ਕਰਕੇ ਜਾਂ ਫਿਰ ਜਾਲੀ ਦੇ ਵਿੱਚ ਨੀਲੀਆਂ, ਲਾਲ, ਚਿੱਟੀਆਂ ਬੱਤੀਆਂ ਵੀ ਲਾ ਲੈਂਦਾ। ਸੜਕਾਂ ਦੇ ਉੱਤੇ ਹੂਟਰ ਵੱਜਦੇ ਨੇ, ਵਿਆਹਾਂ ਦੇ ਵਿੱਚ ਨਕਲੀ ਗਨਮੈਨ ਖੜਦੇ ਨੇ ਤੇ ਉੱਤੇ ਲਾਲ ਨੀਲੀਆਂ ਬੱਤੀਆਂ ਵੀ ਲੱਗਦੀਆਂ। ਇਸੇ ਤਰ੍ਹਾਂ ਤੁਸੀਂ ਦੇਖਦੇ ਹੋਵੋਗੇ ਕਿ ਨਕਲੀ ਕਮਾਂਡੋ ਕਾਲੀਆਂ ਵਰਦੀਆਂ ਪਾ ਕੇ ਵੀ ਤੁਰੇ ਫਿਰਦੇ ਨੇ। ਉਹ ਵੀ ਇੱਕ ਬਹੁਤ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇੱਕ ਯੂਪੀ ਦਾ ਬੰਦਾ ਜਿਹੜਾ ਤਿੰਨ ਚਾਰ ਜਣਿਆਂ ਨੂੰ ਕਾਲੀਆਂ ਵਰਦੀਆਂ ਪਵਾ ਕੇ ਤੇ ਟੋਲ ਟੈਕਸ ਵੀ ਨਹੀਂ ਦਿੰਦਾ। ਸਿੱਧੀ ਗੱਲ ਕਹੀਏ, ਲਾਲ ਬੱਤੀ ਤੇ ਗਨਮੈਨ ਇਹ ਇੱਕ ਰੁਤਬਾ ਬਣ ਗਿਆ, ਇਹ ਇੱਕ ਵਿਖਾਵਾ ਬਣ ਗਿਆ। ਹਾਲ ਹੀ ਦੇ ਵਿੱਚ ਮੇਰੇ ਨਾਲ ਹੁਣ ਇਸ ਵਕਤ ਫੋਨ ਲਾਈਨ ਤੇ ਜੁੜਨਗੇ ਹਾਈ ਕੋਰਟ ਅਤੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟ ਨਿਖਿਲ ਸਰਾਫ ਹੋਰੀ। ਉਹਨਾਂ ਵੱਲੋਂ ਇੱਕ ਤਾਜ਼ਾ ਤਰੀਨ ਜਿਹੜੀ ਹੈ ਉਹ ਇੱਕ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ ਦੇ ਵਿੱਚ, ਸਿਵਲ ਰਿਟ ਪਟੀਸ਼ਨ ਹੈ ਜੀ, ਪੀਆਈਐਲ ਨੰਬਰ ਉਣਾਸਠ, ਸੌਰੀ, ਇਹਦੇ ਉੱਤੇ ਉਹਨਾਂ ਨੇ ਜਿਹੜਾ ਸਾਰੀ ਪਾਈ। ਆਪਾਂ ਸਰਾਫ ਸਾਹਿਬ ਦੇ ਸਾਡੇ ਨਾਲ ਜੁੜ ਗਏ ਨੇ। ਸਰਾਫ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸੋ ਇਹ ਜਿਹੜੀ ਤੁਸੀਂ ਪਟੀਸ਼ਨ ਪਾਈ ਹੈ ਨਿਖਿਲ ਸਰਾਫ ਜੀ, ਇਹ ਕੀ ਹੈ ਮਾਮਲਾ, ਕਿਉਂ ਪਾਉਣੀ ਪਈ, ਕੀ ਕਹਾਣੀ ਹੈ ਸਾਰੀ?
ਉਹਦੇ ਵਿੱਚ ਸੁਪਰੀਮ ਕੋਰਟ ਨੇ ਬੜਾ ਕੁਝ ਕਿਹਾ ਸੀਗਾ ਕਿ ਭਈ ਇਹ ਜਿਹੜੀ ਟੈਂਡੈਂਸੀ ਹੈ ਗਵਰਨਮੈਂਟ ਆਫੀਸਰਸ ਦੀ ਜਾਂ ਪੁਲਿਸ ਦੀ ਜਾਂ ਪੋਲੀਟੀਸ਼ੀਅਨਸ ਦੀ ਕਿ ਆਪਣੇ ਆਪ ਨੂੰ ਇੱਕ ਆਮ ਬੰਦੇ ਤੋਂ ਉੱਚਾ ਦਿਖਾਣਾ ਔਰ ਆਪਣੇ ਆਪ ਆਪਣੇ ਆਪ ਨੂੰ ਆਮ ਬੰਦੇ ਤੋਂ ਉੱਤੇ ਦਿਖਾਣਾ, ਇਹ ਜਿਹੜੀ ਹੈ ਇਹ ਕਨਸਟੀਟਿਊਸ਼ਨ ਦੇ ਨਾਲ ਮੇਲ ਨਹੀਂ ਖਾਂਦੀ।
ਜੀ। ਜੀ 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 ਜੀ
ਇਹ ਬੇਸਿਕਲੀ ਇਹ ਅੰਗਰੇਜ਼ਾਂ ਦਾ ਇੱਕ ਚਲਨ ਸੀਗਾ ਕਿ ਭਈ ਉਹ ਹਿੰਦੁਸਤਾਨੀਆਂ ਨੂੰ ਹਮੇਸ਼ਾ ਦਬਾ ਕੇ ਰੱਖਣਾ ਚਾਹੁੰਦੇ ਸੀ, ਨੀਚਾ ਦਿਖਾਉਂਦੇ ਸੀ।
ਜੀ ਜੀ।
ਤੇ ਆਫਟਰ the independence ਕੀ ਹੋਇਆ ਕਿ ਕੁਝ ਵੀਹ ਪੱਚੀ ਸਾਲ ਤੇ ਠੀਕ ਰਿਹਾ, but I think after nineteen eighty ਫਿਰ ਇਹ ਇੱਕ ਦੌਰ ਸ਼ੁਰੂ ਹੋਇਆ ਕਿ ਜਿੱਥੇ ਕਲੋਨੀਅਲਿਜ਼ਮ ਜਿਹਨੂੰ ਆਪਾਂ ਕਹਿੰਦੇ ਆ, ਉਹ ਕਾਫੀ ਵੱਧ ਗਿਆ ਔਰ ਇਹਨਾਂ ਨੇ ਦੁਬਾਰਾ ਇਹਨਾਂ ਨੇ ਬਿਊਰੋਕ੍ਰੇਸੀ ਜਿਹੜੀ ਇੱਕ ਪਬਲਿਕ ਸਰਵਿਸ ਹੈ, ਇੱਕ ਪਬਲਿਕ ਸਰਵੈਂਟਸ ਨੇ, ਇਹਨਾਂ ਨੇ ਇਹ ਆਪਣੇ ਆਪ ਨੂੰ ਇਹ ਸੋਚ ਲਿਆ ਕਿ ਇਹ ਜਿਹੜੇ ਨੇ ਇਹ ਲੋਕਾਂ ਦੇ ਉੱਤੇ ਰਾਜ ਕਰਦੇ ਨੇ।
ਜੀ। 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 ਜੀ।
ਔਰ ਇਹ ਸਾਡੀ ਸੁਸਾਇਟੀ ਵਿੱਚ ਵੀ ਆਮ ਹੈ, ਆਪਾਂ ਕਹਿੰਦੇ ਹਾਂ ਡੀਸੀ ਜਿਹੜਾ ਹੈ ਡਿਸਟ੍ਰਿਕਟ ਦਾ ਰਾਜਾ ਹੈ ਔਰ ਐਸਐਸਪੀ ਨੂੰ ਕਪਤਾਨ ਸਾਹਿਬ ਕਹਿੰਦੇ ਆ।
ਹਾਂਜੀ। ਜੀ।
ਇਹ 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 ਸਾਰੇ ਮਤਲਬ ਕਲੋਨੀਅਲ ਵਰਡਸ ਨੇ ਜਿਹੜੇ ਹੁਣ ਵੀ ਅਸੀਂ ਯੂਜ਼ ਕਰਦੇ ਹਾਂ।
ਜੀ। ਸਾਹਿਬ ਬਹਾਦਰ ਯੂਜ਼ ਕਰਦੇ ਹਾਂ ਆਪਾਂ। ਹਾਂ ਹਾਂ।
ਹਾਂਜੀ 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 ਮਤਲਬ ਸਾਡੇ ਵਿੱਚ ਉਹ ਆਜ਼ਾਦੀ ਹਲੇ ਤੱਕ ਅੰਦਰ ਆਈ ਨਹੀਂ।
ਜੀ।
ਇੱਕ ਆਮ ਬੰਦੇ ਨੂੰ ਹੀ ਨਹੀਂ ਸਮਝ ਆਈ ਕਿ ਬਈ ਆਜ਼ਾਦੀ ਦਾ ਮਤਲਬ ਕੀ ਹੈ।
ਜੀ।
ਤੇ ਇਹਦਾ ਜਿਹੜਾ ਬ੍ਰੌਡਰ ਕੰਟੈਕਸਟ ਇਹ ਸੀਗਾ। ਔਰ ਫਿਰ ਸੁਪਰੀਮ ਕੋਰਟ ਨੇ ਕਿਹਾ ਕਿ ਵੀ ਇਹ ਜਿਹੜੀ ਲਾਲ ਬੱਤੀਆਂ ਲੂਲ ਬੱਤੀਆਂ ਤੁਸੀਂ ਲਾ ਕੇ ਘੁੰਮ ਰਹੇ ਹੋ, ਪੋਲੀਟੀਸ਼ੀਅਨਸ ਔਰ ਪੁਲਿਸ ਅਫਸਰਸ ਔਰ ਬਿਊਰੋਕਰੈਟਸ ਔਰ ਈਵਨ ਜੱਜਸ, ਤੇ ਇਹ ਇਹ ਤੁਹਾਨੂੰ ਸਾਰਿਆਂ ਨੂੰ ਹਟਾਉਣਾ ਪਏਗਾ।
ਜੀ। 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 ਜੀ।
ਤੇ ਉਸਦੇ ਇਮੀਡੀਏਟਲੀ ਬਾਅਦ ਤੁਸੀਂ ਦੇਖੋ ਸਾਡੇ ਸਾਰੇ ਜੱਜਸ ਨੇ, ਸੁਪਰੀਮ ਕੋਰਟ ਦੇ ਹੋਣ, ਹਾਈ ਕੋਰਟ ਦੇ ਹੋਣ, ਈਵਨ ਡਿਸਟ੍ਰਿਕਟ ਜਿਹੜੀ ਜੁਡੀਸ਼ਰੀ ਹੈ, ਕੋਈ ਵੀ ਲਾਲ ਬੱਤੀਆਂ ਨਹੀਂ ਲਾਉਂਦਾ ਆਪਣੇ ਗੱਡੀਆਂ ਦੇ ਉੱਤੇ।
ਜੀ। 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 ਹੂੰ ਹੂੰ।
ਬਟ ਉਹਦੇ ਬਾਅਦ ਇੱਕ ਨੋਟੀਫਿਕੇਸ਼ਨ ਆਈ ਦੋ ਹਜ਼ਾਰ ਸਤਾਰਾਂ ਵਿੱਚ ਗਵਰਨਮੈਂਟ ਆਫ ਇੰਡੀਆ ਦੀ, ਤੇ ਉਹਨਾਂ ਨੇ ਬੜਾ ਸਪੈਸੀਫਾਈ ਕੀਤਾ ਕਿ ਭਈ ਤੁਸੀਂ ਜਦ ਲਾਲ ਬੱਤੀ ਦੀ ਪਰਮਿਸ਼ਨ ਚਾਹੇ ਪੁਲਿਸ ਨੂੰ ਹੋਏ ਜਾਂ ਬਿਊਰੋਕ੍ਰੇਸੀ ਨੂੰ ਹੋਏ, ਉਹ ਡਿਪਾਰਟਮੈਂਟ ਆਫ ਟਰਾਂਸਪੋਰਟ ਤੋਂ ਪਰਮਿਸ਼ਨ ਲੇਗੀ।
ਜੀ। ਜੀ।
ਉਹ ਡਿਪਾਰਟਮੈਂਟ ਆਫ ਟਰਾਂਸਪੋਰਟ ਇੱਕ ਰੀਜ਼ਨਡ ਆਰਡਰ ਕੱਢੇਗਾ ਕਿ ਭਈ ਸਪੋਜ਼ ਤੁਸੀਂ ਇੱਕ ਪੁਲਿਸ ਅਫਸਰ ਹੋ, ਤੁਸੀਂ ਕਹਿੰਦੇ ਹੋ ਜੀ ਮੈਨੂੰ ਆਪਣੀ ਗੱਡੀ ਦੇ ਉੱਤੇ ਇਹ ਲਾਈਟ ਲਾਣੀ ਹੈ, ਤੇ ਤੁਸੀਂ ਅਪਲਾਈ ਕਰੋਗੇ, ਉਹ ਔਰ ਉਹ ਰੀਜ਼ਨਿੰਗ ਦੇਣਗੇ ਕਿ ਭਈ ਇਹਨਾਂ ਦਾ ਬਣਦਾ ਹੈ ਜਾਂ ਨਹੀਂ ਬਣਦਾ, ਔਰ ਅਗਰ ਬਣਦਾ ਹੈ ਤੇ ਕਿਉਂ ਬਣਦਾ ਹੈ।
ਜੀ। ਹੂੰ ਹੂੰ। ਕਿਉਂ? ਜੀ। ਜੀ।
ਤੇ ਉਹ ਤੇ ਚਲੋ ਕੀ ਹੋਣਾ ਸੀਗਾ। ਹੁਣ despite the Supreme Court judgment, despite the notification by the Government of India, ਇਹਨਾਂ ਨੇ ਕੀ ਕੀਤਾ ਕਿ ਇਨ ਮਾਸ ਹਰ ਬੰਦੇ ਨੇ ਆਪਣੀ ਗੱਡੀਆਂ ਦੇ ਉੱਤੇ ਲਾਲ ਲਾਈਟਾਂ ਲਾਉਣੀਆਂ ਸ਼ੁਰੂ ਕੀਤੀਆਂ।
ਜੀ। India ਜੀ। ਠੀਕ ਹੈ ਜੀ।
ਤੇ ਦੋ ਹਜ਼ਾਰ ਇੱਕੀ ਵਿੱਚ ਮੈਂ ਕਾਫੀ ਫੋਟੋਗ੍ਰਾਫ ਖਿੱਚੀਆਂ ਔਰ ਆਪਣੀ ਪਬਲੀਕੇਸ਼ਨ ਵਿੱਚ ਵੀ ਸ਼ੇਅਰ ਕੀਤਾ, ਔਰ ਫਿਰ ਅਸੀਂ ਇੱਕ ਪੀ I L ਪਾਈ ਤੇ ਉਹਦੇ ਵਿੱਚ ਡਾਇਰੈਕਸ਼ਨਸ ਇਹ ਸੀਗੀਆਂ ਕਿ ਬਈ ਅਗਰ ਮੈਂ ਦੁਬਾਰਾ ਰਿਪਰੈਜ਼ੈਂਟੇਸ਼ਨ ਦਵਾਂਗਾ ਤੇ ਇਹ ਲੋਕ ਉਹਨੂੰ ਡੀਲ ਕਰਨਗੇ ਉਸ ਇਸ ਪਾਰਟਿਕੂਲਰ ਇਸ਼ੂ ਨੂੰ।
ਜੀ। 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 ਜੀ।
ਤੇ ਇਹਨਾਂ ਨੇ ਫਿਰ ਡੀਲ ਨਹੀਂ ਕੀਤਾ। ਫਿਰ ਅਸੀਂ ਦੁਬਾਰਾ ਇੱਕ ਹੋਰ ਦੁਬਾਰਾ ਪੀ I L ਪਾਈ ਦੋ ਹਜ਼ਾਰ ਇੱਕੀ ਵਿੱਚ ਹੀ, ਤੇ ਫਿਰ ਅਸੀਂ ਇਹਦੇ ਇਹਦੇ ਕਰਕੇ ਸੁਪਰੀਮ ਕੋਰਟ ਆਫ ਇੰਡੀਆ ਤੱਕ ਗਏ।
ਜੀ। ਜੀ।
ਤੇ ਇਹ ਹੁਣ ਸਾਨੂੰ ਇਹ ਕਿਹਾ ਗਿਆ ਕਿ ਬਈ ਜਦ ਵੀ ਤੁਸੀਂ ਇੱਦਾਂ ਦੀ ਵਾਇਲੇਸ਼ਨ ਦੇਖੋਗੇ, ਤੁਸੀਂ ਰਿਪੋਰਟ ਕਰੋਗੇ ਜਿਹੜੇ ਰਿਸਪੋਂਡੈਂਟ ਸਟੇਟਸ ਨੇ, Punjab, ਹਰਿਆਣਾ ਔਰ ਯੂਟੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜਦ ਕਿ ਮੇਰਾ ਜਦ ਮੈਂ ਸੁਪਰੀਮ ਕੋਰਟ ਗਿਆ, ਮੇਰਾ ਇਹ ਕਹਿਣਾ ਸੀ ਜੀ ਮੈਂ ਲਾਅ ਐਨਫੋਰਸਮੈਂਟ ਏਜੰਸੀ ਨਹੀਂ ਆ, ਮੈਂ ਇੱਕ ਲਾਇਰ ਹਾਂ।
ਲਾਇਰ ਹਾਂ ਜੀ।
ਮੈਂ ਅਗਰ ਕੋਈ ਇੱਕ ਇਲੀਗਲ ਚੀਜ਼ ਦੱਸਦਾ, ਤੁਸੀਂ ਮੈਨੂੰ ਮੇਰੇ ਉੱਤੇ ਥੋੜੀ ਨਾ ਡਿਊਟੀ ਲਾ ਦੋਗੇ ਕਿ ਤੂੰ ਜਾ ਕੇ ਚੈੱਕ ਕਰ।
ਠੀਕ ਹੈ ਜੀ।
ਨਾ ਮੈਂ ਟੈਕਸ ਪੇਅਰਸ ਤੋਂ ਪੈਸਾ ਲੈਂਦਾ, ਨਾ ਮੈਂ ਕਿਸੇ ਤੋਂ ਤਨਖਾਹ ਲੈਂਦਾ, ਨਾ ਮੇਰੇ ਥੱਲੇ ਬੰਦੇ ਨੇ, ਨਾ ਮੇਰੇ ਕੋਲ ਰਿਸੋਰਸਸ ਹੈ।
ਹੂੰ ਹੂੰ ਜੀ ਬਿਲਕੁਲ।
ਤੇ ਚਲੋ ਹੁਣ ਫਿਰ ਅਸੀਂ ਜਦ ਇਹ ਨੋਟਿਸ ਇਸ਼ੂ ਕੀਤਾ ਤੇ ਫਿਰ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਜੀ
ਹੁਣ ਅਸੀਂ ਇਹਨਾਂ ਨੂੰ ਤੀਹ ਚਾਲੀ ਫੋਟੋਗ੍ਰਾਫ ਜਿਹੜੀਆਂ ਕੋਰਟ ਵਿੱਚ ਲਾਈਆਂ, ਜਿਹਦੇ ਵਿੱਚ ਇਹ ਕਿਹਾ ਕਿ ਇਹ ਰੈਂਪੈਂਟ ਯੂਜ਼ ਹੈ।
ਜੀ ਜੀ।
ਮਤਲਬ ਤੁਸੀਂ ਮੰਨੋਗੇ ਨਹੀਂ, ਪੁਲਿਸ ਅਫਸਰਾਂ ਨੇ ਆਪਣੇ ਰਿਸ਼ਤੇਦਾਰਾਂ ਦੀ ਗੱਡੀਆਂ ਦੇ ਵਿੱਚ ਵੀ ਲਾ ਰੱਖੇ ਹੈ, ਉਹ ਅੱਗੇ ਤੇ ਗੱਡੀਆਂ ਦੇ ਉੱਤੇ ਇਹ ਲਾਈਟਾਂ ਲਾ ਰੱਖੀਆਂ।
ਹੂੰ ਪੁਲਿਸ ਅਫਸਰਾਂ ਦੇ ਰਿਸ਼ਤੇਦਾਰ ਕੀ ਜੀ, ਇੱਥੇ ਤਾਂ ਨਕਲੀ, ਤੁਹਾਨੂੰ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਨਕਲੀ ਕਮਾਂਡੋ ਲੈ ਕੇ, ਨਕਲੀ ਪਾਇਲਟ ਲੈ ਕੇ, ਸਾਇਰਨ ਲਾ ਕੇ ਸੜਕਾਂ ਦੇ ਉੱਤੇ ਸ਼ਰੇਆਮ ਘੁੰਮਦੇ ਨੇ। ਉਹ ਕੋਈ ਸਮਗਲਿੰਗ ਦਾ ਕੰਮ ਕਰਦਾ, ਕੋਈ ਇਲੀਗਲ ਇਮੀਗ੍ਰੇਸ਼ਨ ਦਾ ਕੰਮ ਕਰਦਾ, ਕੋਈ ਆਪਣਾ ਕੀ ਕਹਿੰਦੇ ਇਹਨੂੰ ਹਵਾਲੇ ਦਾ ਕੰਮ ਕਰਦਾ, ਕਿਉਂਕਿ ਹਵਾਲਾ ਹੀ ਵੱਡੇ ਅਫਸਰਾਂ ਨਾਲ ਜੁੜਿਆ।
ਹਾਂ
ਤੇ ਵਿਆਹਾਂ ਸ਼ਾਦੀਆਂ ਦੇ ਵਿੱਚ ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਉੱਥੇ ਲਾਲ ਬੱਤੀਆਂ ਵਾਲੀਆਂ ਗੱਡੀਆਂ ਤੇ ਹੂਟਰ ਮਾਰਦੇ ਜਾਂਦੇ ਨੇ, ਲੋਕਾਂ ਤੇ ਪ੍ਰਭਾਵ ਪਾਉਂਦੇ ਆ ਵੀ ਸਾਡੇ ਤੋਂ ਉੱਚਾ ਤਾਂ ਬੰਦਾ ਹੀ ਕੋਈ ਨਹੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਔਰ ਮੇਰੇ ਖਿਆਲ ਚੰਡੀਗੜ੍ਹ ਵਿੱਚ ਵੀ, ਚੰਡੀਗੜ੍ਹ ਤੇ ਫਿਰ ਵੀ ਥੋੜਾ ਜਿਹਾ ਮੇਰੇ ਖਿਆਲ ਲਗਾਮ ਹੈ, ਬਾਕੀ Punjab ਔਰ ਹਰਿਆਣਾ ਦੇ ਜਿਹੜੇ ਡਿਸਟ੍ਰਿਕਟਸ ਨੇ ਉਹਦੇ ਤੇ ਕੋਈ ਲਗਾਮ ਨਹੀਂ ਹੈ।
ਜੀ।
ਉੱਥੇ ਦੇ ਡੀਸੀ ਡੂਸੀ ਸਾਰੇ, ਐਸਐਸਪੀ, ਇੱਥੇ ਤੱਕ ਸਾਡਾ Punjab ਦਾ ਡੀਜੀਪੀ ਵੀ ਉਹ ਵੀ ਲਾਉਂਦੇ ਨੇ ਆਪਣੀ ਗੱਡੀਆਂ ਤੇ।
ਠੀਕ। ਹੂੰ ਹੂੰ
ਉਹਨਾਂ ਨੂੰ ਉਹਨਾਂ ਨੂੰ ਕੀ ਲੋੜ ਹੈ ਜਦ ਉਹਨਾਂ ਦੇ ਅੱਗੇ ਆਲਰੇਡੀ ਇੱਕ ਪਾਇਲਟ ਵਹੀਕਲ ਹੈ, then why we putting?
ਜੀ
ਔਰ ਉਹਨਾਂ ਨੂੰ ਹੀ setting up a very bad example for all other officers.
ਜੀ ਜੀ।
ਜਦ ਇੱਕ ਜਿਹੜਾ ਮੁਖੀ ਹੈ ਉਹੀ ਗਲਤ ਕੰਮ ਕਰਨਾ ਸ਼ੁਰੂ ਕਰ ਦੇ, ਇਲੀਗਲ ਕੰਮ ਕਰਨਾ ਸ਼ੁਰੂ ਕਰੇ, ਤੇ ਬਾਕੀ ਜਿਹੜੇ ਜੂਨੀਅਰ ਅਫਸਰਸ ਨੇ they get inspired to do such a thing.
ਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਹੁਣ ਇੱਕ ਇੱਕ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ ਕਿ ਇਹ ਐਸ ਪਰ ਦਾ ਨੋਟੀਫਿਕੇਸ਼ਨ ਹੈ, ਜ਼ਰੂਰੀ ਹੈ ਕਿ ਬਈ ਜਿਹਦੀ ਲਾਈਟ ਲਾਲ ਬੱਤੀ ਲੱਗੀ ਹੋਏ ਉਹਦਾ ਇੱਕ ਸਟਿੱਕਰ ਵੀ ਲੱਗਿਆ ਹੋਣਾ ਚਾਹੀਦਾ ਵਿੰਡ ਸਕਰੀਨ ਤੇ।
ਜੀ ਹਾਂਜੀ
ਤੇ ਤੁਸੀਂ ਦੇਖੋਗੇ ਇੱਕ ਬੰਦੇ ਦਾ ਵੀ ਸਟਿੱਕਰ ਨਹੀਂ ਲੱਗਿਆ ਹੋਇਆ।
ਠੀਕ ਹੈ ਜੀ। ਵੀ ਹਾਂ ਬਿਲਕੁਲ ਨਹੀਂ ਹੈਗਾ ਜੀ, ਨਹੀਂ ਹੈ।
So that means that is illegal installation of red light, ਚਾਹੇ ਉਹ ਜੋ ਮਰਜ਼ੀ ਹੋਣ।
ਹੂੰ ਹੂੰ ਜੀ ਜੀ
ਅਬ ਮੈਂ ਕਹਿੰਦਾ ਚਾਹੇ ਉਹ ਗਵਰਨਰ ਸਾਹਿਬ ਵੀ ਹੋਣ ਜਿਨ੍ਹਾਂ ਨੂੰ ਅਲਾਉਡ ਹੈ, ਕਨਸਟੀਟਿਊਸ਼ਨਲ ਫੰਕਸ਼ਨਰੀਜ਼ ਨੂੰ ਕੁਛ ਨੂੰ ਅਲਾਉ ਕੀਤਾ ਸੀਗਾ ਸੁਪਰੀਮ ਕੋਰਟ ਨੇ, ਬਟ ਉਹ ਵੀ ਉਹਨਾਂ ਨੂੰ ਉਹ ਲਾਣਾ ਚਾਹੀਦਾ ਸੀ।
ਹਾਂਜੀ ਠੀਕ ਹੈ ਜੀ।
ਮਤਲਬ ਸਪੋਜ਼ ਉਹਨਾਂ ਨੂੰ ਅਲਾਉ ਵੀ ਕੀਤਾ ਹੈ, he has to take a sticker from the department of transport.
ਜੀ।
ਉਹ ਕਿਸੇ ਨੇ ਨਹੀਂ ਲਿੱਤਾ।
ਜੀ
ਨਾਓ ਸਪੋਜ਼ ਮੈਂ ਕਹਿੰਦਾ ਤੁਹਾਨੂੰ ਇੱਕ ਪਰਮਿਸ਼ਨ ਮਿਲੀ ਹੈ, ਬਟ ਇੱਕ ਪ੍ਰੋਸੀਜਰ ਤੁਸੀਂ ਫੋਲੋ ਕਰਨਾ ਹੈ। ਜੇ ਤੁਸੀਂ ਪ੍ਰੋਸੀਜਰ ਫੋਲੋ ਨਹੀਂ ਕਰਦੇ ਹੋ, that would also come under the provision of illegal act, ਕਿ ਤੁਸੀਂ ਬਗੈਰ ਉਸ ਪ੍ਰੋਸੀਜਰ ਨੂੰ ਫੋਲੋ ਕੀਤੇ ਹੋਏ ਤੁਸੀਂ ਇੱਕ ਚੀਜ਼ ਕਰ ਲਈ।
ਜੀ ਜੀ
ਤੇ ਇਹ ਸਾਰੇ ਮੁੱਦੇ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਕਿ ਬਈ now it is high time, ਮਤਲਬ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਚਾਹੇ ਸ਼ਾਦੀਆਂ ਵਿੱਚ ਚਲੇ ਜਾਓ ਜਾਂ ਲੇਕ ਤੇ ਚਲੇ ਜਾਓ ਜਾਂ ਮਾਰਕੀਟਸ ਵਿੱਚ ਚਲੇ ਜਾਓ, ਜਿੱਥੇ ਮਰਜ਼ੀ ਚਲੇ ਜਾਓ, ਲੋਕੀ ਲਾਲ ਬੱਤੀਆਂ ਲਾ ਕੇ ਦੁਬਾਰਾ ਫਿਰ ਰਹੇ ਨੇ।
ਜੀ
ਔਰ ਇਹ ਫਿਰ ਹੁਣ ਸਪੋਜ਼ ਮੈਂ ਕਹਿੰਦਾ ਹੈ, ਅਸੀਂ ਤੇ ਬੜੇ ਇੰਪਾਵਰਡ ਆ, ਅਸੀਂ ਸੋਚ ਸਕਦੇ ਹਾਂ ਕਿ ਚੱਲ ਯਾਰ, ਬੇਵਕੂਫ ਲੋਕ ਨੇ, ਘਟੀਆ ਲੋਕ ਨੇ, ਕੀ ਮਤਲਬ ਮਤਲਬ ਆਪਾਂ ਸੋਚਦੇ ਹਾਂ।
ਬਿਲਕੁਲ ਜੀ ਬਿਲਕੁਲ। ਜੀ। ਹੂੰ ਹੂੰ
ਤੁਸੀਂ ਸੋਚੋ, ਇਹ ਮੈਨੂੰ ਪਤਾ ਹੈ ਕਿ ਤੁਹਾਡੇ ਜਿਹੜੇ ਲਿਸਨਰਸ ਨੇ ਉਹ ਸਾਰੇ ਆਲ ਓਵਰ ਦਾ ਵਰਲਡ ਨੇ।
ਜੀ ਜੀ।
ਮੈਂ ਸਾਰੇ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ ਹਾਂ, ਸਾਰੇ ਹਿੰਦੁਸਤਾਨੀਆਂ ਨੂੰ ਪੁੱਛਣਾ ਚਾਹੁੰਦਾ ਜਿਹੜੇ ਬੰਦੇ ਬਾਹਰ ਨੇ, ਮੈਨੂੰ ਇੱਕ ਬਾਰ ਸਿਵਲਾਈਜ਼ਡ ਕੰਟਰੀ ਦੱਸ ਦਿਓ ਜਿਸ ਜਿੱਥੇ ਇਸ ਤਰ੍ਹਾਂ ਦੇ ਲੋਕੀ ਰੈੱਡ ਲਾਈਟ ਲਾ ਕੇ ਘੁੰਮਦੇ ਨੇ।
ਜੀ, ਬਿਲਕੁਲ ਨਹੀਂ, ਕੋਈ ਨਹੀਂ ਘੁੰਮਦਾ।
ਚਾਹੇ ਉਹ ਯੂਰਪ ਹੋਏ, ਕੈਨੇਡਾ ਹੋਏ, ਆਸਟ੍ਰੇਲੀਆ ਹੋਏ, ਨਿਊਜ਼ੀਲੈਂਡ ਹੋਏ, ਅਮਰੀਕਾ ਹੋਏ, ਮਤਲਬ ਐਜ਼ ਅ
ਐਮਰਜੈਂਸੀ ਸਿਰਫ, ਬਿਲਕੁਲ ਐਮਰਜੈਂਸੀ ਵਹੀਕਲਸ, ਸਿਰਫ ਐਮਰਜੈਂਸੀ ਵਹੀਕਲਸ ਔਨ ਡਿਊਟੀ।
ਐਮਰਜੈਂਸੀ, ਮਤਲਬ ਨਹੀਂ ਨਹੀਂ ਮਤਲਬ ਦੂਜੀ ਗੱਲ ਹੈ ਕਿ ਜੇ ਤੁਹਾਡੇ ਪੜੋਸ ਵਿੱਚ ਕੋਈ ਇਦਾਂ ਦਾ ਲਾ ਕੇ ਖੜਿਆ ਹੋਏ, ਤੁਸੀਂ ਪਹਿਲੀ ਗੱਲ ਤੇ ਰਿਪੋਰਟ ਕਰੋਗੇ ਔਰ ਦੂਜੀ ਗੱਲ ਉਹਨੂੰ ਬੜੇ ਹੀ ਮਤਲਬ ਮੈਂ ਆਈ ਫॉर ਅ ਪੰਜਾਬੀ ਮੈਂ ਤੁਹਾਨੂੰ ਵਰਡ ਕਰ ਦਿੰਦਾ, ਮਤਲਬ ਤੁਸੀਂ ਸੋਚੋਗੇ ਕਿੰਨਾ ਘਟੀਆ ਬੰਦਾ ਹੈ ਕਿ ਯਾਰ ਕੀ ਯਾਰ ਮਤਲਬ ਤੇਰਾ ਹਾਂ ਫੁਕਰਾ, ਛਿਛੋਰਾ, ਮਤਲਬ ਤੁਸੀਂ ਇਹ ਤੁਹਾਡੀ ਹੈ ਕਿ ਬਈ ਤੁਹਾਨੂੰ ਇੱਕ ਲਾਲ ਲਾਈਟ ਲਾ ਕੇ ਤੁਹਾਨੂੰ ਲੱਗਦਾ ਹੈ ਕਿ ਬਈ ਤੁਹਾਡੀ ਜ਼ਿੰਦਗੀ ਤੇ ਰੈਲੇਵੈਂਸ ਹੈ।
ਜੀ, ਹੂੰ ਹੂੰ ਹਾਂ ਬਿਲਕੁਲ ਜੀ। ਹੂੰ ਫੁਕਰਾ, ਫੁਕਰਾ ਕਹਿ ਦਿੰਦੇ ਆ, ਫੁਕਰਾ ਕਹਿ ਦਿੰਦੇ ਆ ਪਹਿਲੇ। ਹੂੰ ਜੀ।
ਇਹਦਾ ਮਤਲਬ ਤੁਹਾਡੇ ਅੰਦਰ ਕੋਈ ਸਮਕਸ਼ਤਾ ਹੀ ਨਹੀਂ ਹੈ, ਤੁਹਾਡੇ ਅੰਦਰ ਕੋਈ ਮੈਰਿਟਸ ਹੀ ਨਹੀਂ ਹੈ ਕਿ ਤੁਹਾਨੂੰ ਇੱਕ ਲਾਲ ਲਾਈਟ ਲਾ ਕੇ ਆਪਣੇ ਆਪ ਨੂੰ ਇਹ ਦਿਖਾਣਾ ਪੈਂਦਾ ਹੈ ਕਿ ਬਈ ਤੁਸੀਂ ਜਿਹੜੇ ਕਾਇਮ ਇਨਸਾਨ ਹੋ।
ਜੀ। ਜੀ ਜੀ। ਅੱਛਾ, ਇਹ ਤੁਸੀਂ ਪਟੀਸ਼ਨ ਪਾ ਦਿੱਤੀ ਹੈ ਜਾਂ ਪਾਉਣੀ ਹੈ ਜਾਂ ਕੀ ਕਰਨ ਜਾ ਰਹੇ ਹੋ ਇਸ?
ਤੇ ਇਹ ਇਹ ਆਲਰੇਡੀ ਪਾ ਪਾ ਚੁੱਕੇ ਹਾਂ ਜੀ, and I think within a day or so it will be listed.
ਜੀ ਜੀ।
And ਜਿਹੜੇ ਅਸੀਂ ਕੰਟੈਂਪਟ ਵਿੱਚ we want ਕਿ these uh, two chief secretaries of Punjab and Haryana and advisor to Union Territory, they all have been made as the respondent parties.
ਜੀ ਜੀ, ਠੀਕ ਹੈ ਜੀ।
Because by the day end, ਅਗਰ ਇੱਕ ਹੈਡ ਚਾਹੇ ਉਹ ਇੱਕ ਡਾਇਰੈਕਸ਼ਨ ਦੇ ਦੇ ਕਿ ਭਈ ਇਹ ਨਹੀਂ ਕਰਨਾ, ਕਿਸੇ ਜੂਨੀਅਰ ਅਫਸਰ ਦੀ ਮਜਾਲ ਹੀ ਨਹੀਂ ਹੈ ਕਿ ਉਹ ਇਲੀਗਲ ਕੰਮ ਕਰੇ।
ਜੀ ਹੂੰ ਹੂੰ ਬਿਲਕੁਲ ਜੀ, ਬਿਲਕੁਲ। ਹੂੰ ਹੂੰ
ਇੰਨੇ ਮਾਸ ਲੈਵਲ ਤੇ ਇਲੀਗਲ ਕੰਮ ਹੋ ਰਿਹਾ ਹੈ, ਇਹਨਾਂ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਬਈ ਤੁਸੀਂ ਪਬਲਿਕ ਸਰਵੈਂਟਸ ਹੋ, you are duty bound to ensure rule of law.
ਇਹ ਸਰਾਫ ਸਾਹਿਬ, ਇਹਦੇ ਵਿੱਚ ਜੇ ਮੇਰੇ ਕੰਨੀ ਇੱਕ ਐਡਵਾਈਸ ਵੀ ਹੈ ਤੁਹਾਨੂੰ ਵੀ ਇਹ ਵੇਚਣ ਵਾਲਿਆਂ ਦੇ ਉੱਤੇ ਵੀ ਪਾਬੰਦੀ ਤੇ ਇੰਪੋਰਟਰਸ ਐਂਡ ਮੈਨੂਫੈਕਚਰਰਸ ਦੇ ਉੱਤੇ ਵੀ ਪਾਬੰਦੀ ਹੋਣੀ ਚਾਹੀਦੀ ਹੈ ਕਿ ਜੇ ਇਹ ਲਾਲ ਬੱਤੀਆਂ ਜਾਂ ਹੂਟਰ ਨੇ ਸਟੇਟ ਡਿਪਾਰਟਮੈਂਟ, ਟਰਾਂਸਪੋਰਟ ਡਿਪਾਰਟਮੈਂਟ ਦੇ ਥਰੂ ਹੀ ਮਿਲਣ, ਹੋਰ ਕਿਸੇ ਤੋਂ ਮਿਲਣ ਹੀ ਨਾ, ਇਹ ਓਪਨ ਮਾਰਕੀਟ 'ਚ ਹੋਣੀ ਨਹੀਂ ਚਾਹੀਦੀ ਇਹ ਤਾਂ।
ਨਹੀਂ, ਉਹ ਉਹਦੇ ਬਿਲਕੁਲ ਬਿਲਕੁਲ ਜਦ ਤੱਕ you know ਉਹਨਾਂ ਕੋਲ ਇੱਕ ਰੀਜ਼ਨਡ ਆਰਡਰ ਨਹੀਂ ਹੁੰਦਾ, they should not be able to sell it. ਇਹ ਤੇ ਹੋਣਾ ਚਾਹੀਦਾ ਹੈ।
ਜੀ। ਹੂੰ ਹੂੰ
ਬਟ ਹੁਣ ਅਸੀਂ ਦੋ ਕਦਮ ਹੋਰ ਅੱਗੇ ਚਲੇ ਗਏ ਹਾਂ। ਤੁਸੀਂ ਦੇਖੋਗੇ ਹੁਣ ਲੋਕਾਂ ਨੇ ਆਪਣੀ ਗੱਡੀਆਂ ਦੇ ਡੈਸ਼ਬੋਰਡ ਤੇ ਲਾਣਾ ਸ਼ੁਰੂ ਕਰਤਾ ਹੈ
ਜੀ। ਹਾਂ, ਡੈਸ਼ਬੋਰਡ ਜਾਲੀਆਂ ਦੇ ਵਿੱਚ ਲਾਉਣੇ ਸ਼ੁਰੂ ਕਰਤੇ ਜੀ।
ਜਾਲੀ। ਮਤਲਬ ਕੀ ਮਤਲਬ where where are we going?
ਹੂੰ ਹੂੰ
ਆਪਾਂ ਕਿਸ ਲੈਵਲ ਤੇ ਥੱਲੇ ਗਿਰ ਰਹੇ ਹਾਂ, because ਤੁਸੀਂ ਇੱਕ ਵੱਡੀ ਚੀਜ਼ ਨੂੰ ਨਹੀਂ ਰੋਕ ਰਹੇ।
ਜੀ ਜੀ
ਤੁਸੀਂ ਜਿਹੜਾ ਮੁੱਦਾ ਲੋਕਾਂ ਨੂੰ, ਹੁਣ ਤੁਸੀਂ, ਮੈਂ ਸਪੋਜ਼ ਸਿਰਫ ਤੁਹਾਡੀ ਗੱਲ ਕਰਦਾ ਹਾਂ, ਕੱਲ ਤੁਸੀਂ ਖੜੇ ਹੋਏ ਹੋ, ਇੱਕ ਬੰਦਾ ਆਪਣੇ ਆਪ ਨੂੰ ਲਾਲ ਬੱਤੀ ਲਾ ਕੇ ਆਏ, ਇਲੀਗਲ ਇੰਸਟਾਲੇਸ਼ਨ, ਤੁਹਾਨੂੰ ਕੀ ਲੱਗੇਗਾ ਕਿ ਯਾਰ ਇਹ ਆਪਣੇ ਆਪ ਨੂੰ ਕੀ ਦਿਖਾਣਾ ਚਾਹ ਰਿਹਾ?
ਹਾਂਜੀ ਹਾਂਜੀ ਸਿੱਧ ਕਰਨਾ ਚਾਹੁੰਦਾ।
ਉਹ ਬੇਸਿਕਲੀ ਤੁਹਾਨੂੰ ਸਾਰਿਆਂ ਨੂੰ, ਜਿਹੜੇ ਸੌ ਬੰਦੇ ਜਿਹੜੇ ਕਾਨੂੰਨ ਦੀ ਪਾਲਣਾ ਕਰ ਰਹੇ ਨੇ, ਤੁਸੀਂ ਸਾਰੇ ਕਾਨੂੰਨ ਦੀ ਪਾਲਣਾ ਕਰ ਰਹੇ ਹੋ, ਉਹ ਤੁਹਾਨੂੰ ਇਹ ਦੱਸ ਰਿਹਾ ਹੈ ਕਿ ਤੁਸੀਂ ਲੋਕ ਮਤਲਬ ਠੀਕ ਨਹੀਂ ਹੋ, ਇਹ ਠੀਕ ਹੈ ਜਿਹੜਾ ਕਾਨੂੰਨ ਤੋੜ ਰਿਹਾ ਹੈ।
ਹੂੰ ਜੀ ਜੀ ਹੂੰ ਹੂੰ ਜੀ ਹੂੰ ਹੂੰ ਜੀ
ਆਪਾਂ ਏਦਾਂ ਦੀ ਸੁਸਾਇਟੀ ਚਾਹੁੰਦੇ ਹਾਂ ਕਿ ਜਿਹੜਾ ਕਾਨੂੰਨ ਤੋੜਨ ਵਾਲਾ ਹੈ ਉਹ ਪ੍ਰੋਮਿਨੈਂਸ ਗੇਨ ਕਰੇ ਔਰ ਉਹਨੂੰ ਕੋਈ ਚੈੱਕ ਵੀ ਨਾ ਕਰੇ।
ਜੀ ਹੂੰ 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 ਜੀ
ਤੇ ਇਹਦਾ ਨਾ ਬੜਾ ਸਾਈਕੋਲੋਜੀਕਲ ਇੱਕ, ਮਤਲਬ ਮੈਂ ਤੇ ਚਲੋ ਜੋ ਪਟੀਸ਼ਨ ਹੈ ਉਹ ਇੰਨੀ ਲੰਬੀ ਚੌੜੀ ਨਹੀਂ ਹੈ, ਬਟ ਮੈਂ ਤੁਹਾਡੇ ਨਾਲ ਇਸ ਲਈ ਗੱਲ ਕਰ ਰਿਹਾ ਕਿ ਸਾਰਿਆਂ ਨੂੰ ਇਹ ਸੋਚਣਾ ਪਏਗਾ ਕਿ ਅਸੀਂ ਸੁਸਾਇਟੀ
ਜੀ ਹਾਂ ਬਿਲਕੁਲ, ਇੱਕ ਆਮ ਆਮ ਨਾਗਰਿਕ ਦਾ ਵੀ ਸੜਕ ਦੇ ਉੱਤੇ ਚੱਲਣ ਦਾ ਅਧਿਕਾਰ ਹੈ। ਤੁਸੀਂ ਪਿੱਛੇ ਜੇ ਮੇਰੀ ਇੱਕ ਵੀਡੀਓ ਦੇਖੀ ਹੋਏਗੀ ਪਿੱਛੇ।
ਨਹੀਂ, ਐਂਡ ਤੁਸੀਂ ਸੁਸਾਇਟੀ ਨੂੰ ਤੁਸੀਂ ਸੁਸਾਇਟੀ ਨੂੰ ਕਿਸ ਪਾਸੇ ਲੈ ਜਾ ਰਹੇ ਹੋ? ਮਤਲਬ ਮਤਲਬ ਅਸੀਂ ਏਦਾਂ ਦੇ ਬੰਦਿਆਂ ਨੂੰ ਕਿਉਂ ਇੰਪੋਰਟੈਂਸ ਦਿੰਦੇ ਹਾਂ ਜਿਹੜੇ ਬੰਦੇ ਇਲੀਗਲ ਕੰਮ ਕਰਨ, ਜਿਹੜੇ ਆਪਣੇ ਆਪ ਨੂੰ
ਸਰਾਫ ਸਾਹਿਬ ਸਰਾਫ ਸਾਹਿਬ ਲੋਕ ਤਾਂ ਇੰਪੋਰਟੈਂਸ ਨਹੀਂ ਦਿੰਦੇ, ਉਹ ਧੱਕੇ ਨਾਲ ਲੈ ਲੈਂਦੇ ਨੇ। ਜਿਹੜੇ ਉਹਨਾਂ ਦੇ ਗਨਮੈਨ ਹੁੰਦੇ ਨੇ ਬਾਹਰ ਲੌਂਕਦੇ ਨੇ। ਪਿੱਛੇ ਜੇ ਤੁਸੀਂ ਮੇਰੀ ਇੱਕ ਵਾਇਰਲ ਵੀਡੀਓ ਦੇਖੀ ਹੋਏਗੀ, ਤਲਵੰਡੀ ਸਾਬੋ ਦੀ ਐਮ ਐਲ ਏ ਦੀਆਂ ਗੱਡੀਆਂ ਕਿਸ ਤਰ੍ਹਾਂ ਤੀਜੀ ਲੇਨ ਬਣਾ ਕੇ ਫਲਾਈਓਵਰ ਦੇ ਉੱਤੇ ਲੋਕਾਂ ਦੀਆਂ ਗੱਡੀਆਂ ਨੂੰ ਸਾਈਡ ਪੁਸ਼ ਕਰ ਰਹੇ ਸੀ।
ਹਾਂਜੀ ਹਾਂਜੀ ਹਾਂਜੀ
ਉਸੇ ਤਰ੍ਹਾਂ ਇੱਕ ਚੰਡੀਗੜ੍ਹ ਦੇ ਇੱਕ ਜਿਹੜਾ ਇਮੀਗ੍ਰੇਸ਼ਨ ਵਾਲਾ ਤੇ ਚਿੱਟ ਫੰਡ ਕੰਪਨੀ ਚਲਾਉਣ ਵਾਲੀ ਲੇਡੀ ਹੈ, ਉਹਦੇ ਆਪਣੇ ਪ੍ਰਾਈਵੇਟ ਸਿਕਿਉਰਿਟੀ ਗਾਰਡ ਹੂਟਰ ਮਾਰ ਰਹੇ ਸੀ, ਉੱਤੇ ਪਾਇਲਟ ਲਿਖਿਆ ਹੋਇਆ ਸੀ।
ਬਿਲਕੁਲ ਜੀ, ਹੂੰ
ਇਸੇ ਤਰ੍ਹਾਂ ਇੱਕ ਯੂਪੀ ਦਾ ਯੂਟਿਊਬਰ ਹੈ, ਠੀਕ ਹੈ ਜੀ, ਉਹ ਬੰਦਾ ਦੇਖੋ ਕਮਾਂਡੋ ਰੱਖ ਕੇ, ਕਮਾਂਡੋ ਟਾਈਪ ਵਰਦੀਆਂ ਪਾ ਕੇ ਤੇ ਹਰ ਰੋਜ਼ ਬੱਤੀਆਂ ਲਾਉਂਦਾ ਤੇ ਹੂਟਰ ਮਾਰਦਾ ਤੇ ਟੋਲ ਟੈਕਸ ਨਹੀਂ ਦਿੰਦਾ।
ਹੂੰ ਹੂੰ ਹੂੰ
ਇਹ ਵੀ ਇੱਕ ਚੀਜ਼ ਆਪਾਂ ਕਹੀਏ ਕਿ ਛਛੋਰਾਪਣ ਨਹੀਂ ਤਾਂ ਹੋਰ ਕੀ ਹੈ ਇਹ?
ਹੂੰ ਨਹੀਂ, I am I am hundred percent in agreement with you ਜੀ।
ਜੀ
ਜਦ ਇੱਕ ਚੀਜ਼ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਨਾ, ਤੇ ਉਹਦੇ ਨਾਲ ਲੜੀਆਂ ਲੱਗਦੀਆਂ।
ਬਿਲਕੁਲ, ਅਗਲਾ ਕਹਿੰਦਾ ਮੈਂ ਵੀ ਲਾ ਲਾਂ।
ਇਹ ਜਿਹੜੀ ਜਿਹੜੀ ਹਾਂ, because ਡਰ ਹੀ ਨਹੀਂ ਹੈ। ਅਗਲਾ ਬੰਦਾ ਕਹਿੰਦਾ ਯਾਰ ਮੇਰੇ ਨਾਲ ਵਾਲਾ ਬੰਦਾ ਕਰ ਰਿਹਾ, ਉਹਨੂੰ ਕੋਈ ਕੁਝ ਨਹੀਂ ਕਹਿ ਰਿਹਾ।
ਹਾਂ ਜੀ
ਉਹ ਪਿਛਲੇ ਇੱਕ ਸਾਲ ਤੋਂ ਘੁੰਮ ਰਿਹਾ ਮੋਹਾਲੀ ਦੀ ਸੜਕਾਂ ਵਿੱਚ ਆਪਣੀ ਟੋਯੋਟਾ ਹਾਈਲੈਕਸ ਦੇ ਉੱਤੇ ਲਾਲ ਬੱਤੀਆਂ ਲਾ ਕੇ, ਔਰ ਸੋਸ਼ਲ ਮੀਡੀਆ ਤੇ ਉੱਤੇ ਉਹ ਆਪਣੇ ਪੋਸਟਾਂ ਪਾ ਰਿਹਾ ਹੈ, ਔਰ ਉਹਨੂੰ ਪੁਲਿਸ ਦੇ ਅਫਸਰ ਫੋਲੋ ਕਰ ਰਹੇ ਨੇ, ਲੋਕਾਂ ਨੂੰ ਇਹ ਵੀ ਦਿਖ ਰਿਹਾ ਹੈ, ਔਰ ਉਹ ਉਹਨੂੰ ਕੋਈ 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 ਕੁਝ ਨਹੀਂ ਕਹਿੰਦਾ।
ਜੀ ਹਾਂਜੀ ਹਾਂਜੀ ਜੀ
ਤੇ ਬਈ ਮੈਂ ਕਿਉਂ ਨਾ ਲਾਵਾਂ?
ਹੂੰ ਹੂੰ ਹਾਂ ਬਿਲਕੁਲ ਸਿਆਣੀ ਗੱਲ।
ਮੈਂ ਤੇ ਹਾਈ ਕੋਰਟ ਨੂੰ ਇਹ ਵੀ ਕਹਿਣ ਲੱਗਿਆ ਜੀ, ਜਿੰਨੇ ਵੀ ਇੱਥੇ ਬੈਠੇ ਹੋਏ ਨੇ ਨਾ ਲੋਕੀ, ਸਾਰਿਆਂ ਨੂੰ ਅਲਾਉ ਕਰ ਦਿਓ ਬਈ।
ਹਾਂ ਹਾਂ, ਸਾਰੇ ਤੁਰੇ ਵੀ ਆਈ ਪੀ ਬਣਾ ਦਿਓ।
ਹਾਂ, ਮਤਲਬ ਇਹ ਥੋੜੀ ਨਾ ਕਿ ਇਕੱਲਾ ਇੱਕ ਬੰਦਾ ਬਦਮਾਸ਼ੀ ਕਰੇਗਾ ਜਾਂ ਇਲੀਗਲ ਕੰਮ ਕਰੇਗਾ ਤੇ ਬਾਕੀ ਸਾਰੇ ਚੁੱਪ ਬੈਠੇ ਰਹਿਣਗੇ ਔਰ ਦੇਖਣਗੇ ਹਾਂ ਵੀ ਚਲੋ ਠੀਕ ਹੈ।
ਜੀ ਜੀ
ਜਾਂ ਤੇ ਕਾਨੂੰਨ ਸਭ ਲਈ ਹੋਣਾ ਚਾਹੀਦਾ ਜਾਂ ਕਿਸੇ ਲਈ ਨਹੀਂ ਹੋਣਾ ਚਾਹੀਦਾ। It cannot be selective.
ਜੀ ਬਿਲਕੁਲ, ਹਾਂ ਬਿਲਕੁਲ। ਉਹ ਸਿੰਗਰ ਲਾਈ ਬੈਠੇ ਜੀ ਲਾਲ ਬੱਤੀਆਂ, ਪ੍ਰੋਗਰਾਮ ਤੇ ਜਾਣਾ ਉਹਨਾਂ ਨੇ ਆਪਦੀ।
ਨਹੀਂ, ਉਹ ਤੇ ਜਦ ਕੋਈ ਚੈੱਕ ਹੀ ਨਹੀਂ ਹੈ।
ਹੂੰ ਹੂੰ
ਇੱਕ ਵਾਰੀ ਡੀਜੀਪੀ ਸਾਹਿਬ, ਤਿੰਨੋਂ ਡੀਜੀਪੀ ਇੱਕ ਵਾਰੀ ਆਪਣਾ ਇੱਕ ਸੋਸ਼ਲ ਮੀਡੀਆ ਤੇ ਆਪਣੀ ਇੱਕ ਮਿੰਟ ਦੀ ਕਲਿੱਪ ਕਹਿ ਦੇਣ ਕਿ ਜੀ ਅੱਜ ਤੋਂ ਇਹ ਚੀਜ਼ ਨਹੀਂ ਹੋਏਗੀ।
ਜੀ ਹੂੰ ਹੂੰ
ਤੁਸੀਂ ਦੇਖੋ, ਮਜਾਲ ਹੈ ਕੋਈ ਐਸਐਸਪੀ ਲਾ ਦੇ ਜਾਂ ਡੀਐਸਪੀ ਲਾ ਦੇ ਜਾਂ ਐਸਪੀ ਆਪਣੀ ਗੱਡੀਆਂ ਦੇ, ਪਰਸਨਲ ਗੱਡੀਆਂ ਤੇ, ਜਾਂ ਈਵਨ ਜਿਹੜੀ ਇਹਨਾਂ ਦੀ ਸਰਕਾਰੀ ਗੱਡੀਆਂ ਮਿਲੀਆਂ ਹੋਈਆਂ ਇਹ ਲਾ ਲੈਣ।
ਜੀ ਜੀ ਹੂੰ ਹੂੰ
ਇਹਨਾਂ ਨੂੰ ਤੇ they are not even supposed to put it on their official vehicles till the time they get clearance from Department of Transport.
Vehicles, ਹਾਂਜੀ ਬਿਲਕੁਲ।
How are they putting it?
ਹੂੰ ਹੂੰ ਸੋ ਬਹੁਤ ਬਹੁਤ ਸ਼ੁਕਰੀਆ ਨਿਖਿਲ ਸਰਾਫ ਜੀ ਤੁਹਾਡਾ ਇਸ ਪਟੀਸ਼ਨ ਪਾਉਣ ਦੇ ਲਈ ਵੀ ਤੇ ਆਮ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ। ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਜੀ, thank you.
ਸੋ ਇਹ ਸਨ ਨਿਖਿਲ ਸਰਾਫ ਜੀ। ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ? ਆਮ ਲੋਕਾਂ ਦੀ ਆਵਾਜ਼, ਹਰ ਕੋਈ ਬੰਦਾ ਇਸ ਦੇ ਉੱਤੇ ਕੁਐਸਚਨ ਕਰਦਾ ਕਿ ਲਾਲ ਨੀਲੀਆਂ ਚਿੱਟੀਆਂ ਬੱਤੀਆਂ ਲਾ ਕੇ ਹੂਟਰ ਮਾਰ ਕੇ ਰੋਡ ਨਿਊਸੈਂਸ ਕ੍ਰੀਏਟ ਕੀਤੀ ਜਾ ਰਹੀ ਹੈ, ਆਮ ਲੋਕਾਂ ਨੂੰ ਸੜਕ ਦੇ ਉੱਤੇ ਚੱਲਣ ਦਾ ਅਧਿਕਾਰ ਖੋਇਆ ਜਾ ਰਿਹਾ, ਗਨਮੈਨ ਬਾਹਰ ਲਮਕਦੇ ਨੇ, ਲੋਕਾਂ ਨੂੰ ਧੱਕੇ ਮਾਰਦੇ ਨੇ, ਗਾਲੀ ਗਲੋਚ ਕਰਦੇ ਨੇ। ਸੋ ਕਹਿਣ ਤੋਂ ਭਾਵ ਵੀ ਜਿਹੜਾ ਲੀਡਰ ਬਣ ਗਿਆ, ਜਿਹਨੇ ਲਾਲ ਬੱਤੀ ਲੈ ਲਈ, ਉਹ ਰੱਬ ਬਣ ਗਿਆ, ਦੂਜਾ ਜਿਹੜਾ ਕੀੜਾ ਮਕੌੜਾ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ? ਨਿਖਿਲ ਜੀ ਦਾ ਇਹ ਜਿਹੜਾ ਉੱਦਮ ਹੈ ਉਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ? ਪਲੀਜ਼ comment ਜ਼ਰੂਰ ਕਰਨਾ।